ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ 'ਚ ਅੱਜ ਸਾਰਿਆਂ ਨੂੰ ਪਤਾ ਹੀ ਆ ਜੀ, ਮੈਂ ਪਹਿਲਾਂ ਦੱਸਿਆ ਸੀ ਪਹਿਲੇ ਬਲੌਗਾਂ ਦੇ ਵਿੱਚ ਵੀ ਅੱਜ ਆਪਾਂ ਬੁਰਜ ਟਹਿਲ ਦਾਸ ਜਾਣਾ ਆ ਸੇਵਾ ਤੇ। ਆਪਾਂ ਆਏ ਸੀ ਜੀ ਕੋਈ ਨੌਂ, ਸਾਢੇ ਕੁ ਨੌ ਵਜੇ ਦੇ, ਤੇ ਹੁਣ ਦੁਪਹਿਰਾ ਹੀ ਹੋ ਗਿਆ ਕਰਕੇ ਪਹਿਲਾਂ ਆਪਾਂ ਸੇਵਾ ਹੀ ਕੀਤੀ ਆ ਜੀ ਚਾਰ ਪੰਜ ਘੰਟੇ, ਬਲੌਗ ਨਹੀਂ ਸੀਗਾ ਸਟਾਰਟ ਕੀਤਾ ਹਨਾ। ਤਾਂ ਹੁਣ ਫਿਰ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਮੈਂ ਕਿਹਾ ਹੁਣ ਚੱਲ ਬਲੌਗ ਸਟਾਰਟ ਕਰਦੇ ਆ, ਦੁਪਹਿਰਾ ਹੋ ਗਿਆ ਆ, ਨਾਲੇ ਘੰਟਾ ਬਹਿਨੇ ਆ। ਮੁੰਡੇ ਕਹਿੰਦੇ ਵੀ ਹੁਣ ਬਹਿਣਾ ਹੀ ਆ ਦੋ ਘੰਟੇ, ਘੰਟਾ ਆਰਾਮ ਕਰਨਾ। ਬਾਕੀ ਤੁਹਾਨੂੰ ਦਿਖਾਉਣੇ ਆ ਅੱਜ ਦੇ ਹਾਲਾਤ ਸਾਰੇ, ਜੁੜੇ ਰਹੋ ਜੀ। ਆਪਾਂ ਉੱਥੇ ਹੀ ਖੜੇ ਆ ਜੀ ਜਿੱਥੇ ਮੈਂ ਤੁਹਾਨੂੰ ਉਦੋਂ ਦਿਖਾਲਦਾ ਸੀ। ਇੱਧਰ ਮੋਟਰਾਂ ਦੇ ਪੈਪ ਸੀਗੇ, ਉਹ ਸਾਰੇ ਹੀ ਚੱਕ ਚੁੱਕ ਦਿੱਤੇ। ਹੋਰ ਵਿੱਚ ਨੂੰ ਵਾਢਾ ਲੱਗਾ ਅਸੀਂ ਤਾਂ ਸਵੇਰੇ ਹੀ ਦੇਖ ਲਿਆ ਸੀ ਉੱਦਾਂ ਆਉਂਦਿਆਂ ਨੇ, ਪਰ ਮੈਂ ਕਿਹਾ ਹੁਣ ਤੁਹਾਨੂੰ ਵੀ ਸਾਰਿਆਂ ਨੂੰ ਦਿਖਾਲ ਦੇਈਏ। ਮੋਟਰਾਂ ਦੇ ਪੈਪ ਪੂਪ ਜਾਂਦੇ ਲੱਗੇ ਆ। ਘੱਟੋ ਘੱਟ ਉੱਦਣ ਨਾਲੋਂ ਆਹ ਦੇਖੋ ਇੱਥੇ ਨਿਸ਼ਾਨੀ ਸੀਗੀ ਵੀ ਦਸ ਫੁੱਟ ਵਿੱਚ ਨੂੰ ਹੋਰ ਆ ਗਿਆ ਆ ਇੱਥੋਂ, ਜਿਹੜਾ ਮੈਂ ਤੁਹਾਨੂੰ ਉੱਦਣ ਦਿਖਾ ਕੇ ਗਿਆ ਸੀ ਪਰਸੋਂ, ਉਹਦੇ ਨਾਲੋਂ ਦਸ ਫੁੱਟ ਵਿੱਚ ਨੂੰ ਵਾਢਾ ਲੱਗ ਗਿਆ। ਆਪਾਂ ਉੱਦਣ ਉੱਥੇ ਖੜੇ ਸੀ ਤਾਂ ਮੋਟਰਾਂ ਦੇ ਪੈਪ ਆ ਜਿੱਥੇ ਕੁ ਬੋਤਲ ਅੜੀ ਆਉਂਦੀ ਹੈ ਇੱਥੋਂ ਥੋੜ੍ਹੀ ਜਿਹੀ ਇਹਨੂੰ ਸੀਗੇ, ਦਸ ਫੁੱਟ ਵਿੱਚ ਨੂੰ ਹੋਰ ਆ ਗਿਆ ਇੱਧਰ ਨੂੰ। ਪਹਿਲਾਂ ਆਪਾਂ ਤਾਂ ਹੀ ਇੱਧਰ ਆਏ ਸੀਗੇ ਜੀ ਲੰਗਰ ਛਕ ਕੇ। ਇਹ ਪਿੰਡ ਬੁਰਜ ਟਹਿਲ ਦਾਸ ਵੱਲੋਂ ਜੀ ਅੱਜ ਇੱਥੇ ਨਿਆਜ਼ ਦਿੱਤੀ ਜਾ ਰਹੀ ਆ, ਦਲੀਆ ਦਿੱਤਾ ਜਾ ਰਿਹਾ ਆ ਖਵਾਜੇ ਦਾ, ਕਿਉਂਕਿ ਇੱਧਰ ਨੂੰ ਹਜੇ ਵਾਢਾ ਲੱਗਾ ਹੀ ਰਿਹਾ ਆ। ਮੈਂ ਉੱਧਰ ਨੂੰ ਤਾਂ ਤੁਹਾਨੂੰ ਫੇਲ ਜਾਨਾ ਆ, ਆਪਾਂ ਉੱਧਰੋਂ ਹੀ ਸੇਵਾ ਕਰਦੇ ਆਏ ਆ। ਤਾਂ ਇੱਕ ਇਨੀ ਆ ਜੀ ਬੱਕਰਾ ਛੱਡਣਾ ਆ ਖਵਾਜੇ ਦੇ ਨਾਮ ਦਾ। ਇਹ ਕਹਿੰਦੇ ਅਸੀਂ ਛੱਡ ਦੇਣਾ ਆ, ਪਿੰਡ ਜਾਵੇ ਜਿੱਧਰ ਮਰਜ਼ੀ ਫਿਰੇ, ਖੁੱਲ੍ਹਾ ਫਿਰੇ। ਚਲੋ ਕੋਈ ਸੁੱਖ ਹੁੰਦੀ ਹੋਣੀ ਆ, ਮੈਨੂੰ ਇਸ ਚੀਜ਼ ਬਾਰੇ ਨਹੀਂ ਪਤਾ। ਤਾਂ ਇਹਨੀ ਬੱਕਰਾ ਛੱਡਣਾ ਆ ਇੱਕ, ਤਾਂ ਆ ਪ੍ਰਸ਼ਾਦ ਲਿਆਂਦਾ ਆ। ਤਾਂ ਇੱਧਰ ਜਿੱਦਾਂ ਧੂਣਾ ਲਾਏ ਆ ਉੱਥੇ, ਹੁਣ ਚਿਰਾਗ ਜਗਾਏ ਆ, ਤਾਂ ਮੱਥਾ ਇੱਥੇ ਟੇਕਣ ਲੱਗੇ ਆ ਦਲੀਏ ਦਾ ਤਾਂ ਨਿਆਜ਼ ਦਾ।
इन चीज़ों का खास ध्यान रखना होता है।
क्योंकि खा ये चार सिमत होती है, पूरब, पश्चिम, उत्तर, दक्षिण। इनके चार ही फिर आगे खादिम या सेवक, जिस तरह सेवक बोलते हैं, सेवक होते हैं। तो अब वो ये देखना है कि वो कौन सी सिमत में और मतलब जो है कौन सी तरफ और कौन सा उसका खादिम इस वक्त में उसमें अंजाम पर खड़ा उसके पहरे पे, किसकी ड्यूटी है वहाँ से, जिसकी ड्यूटी है उसी की उसके हिसाब से वो फिर वो देनी होती है। अगर ड्यूटी है मिसाल के तौर पर एक दूसरे बंदे की, वो सामने खड़ा हुआ है और हम दे रहे पीछे से इधर से मुंह करके, इधर को मुंह करके, इधर करके, तो वो सिस्टम मान्य नहीं होता और उसका बल्कि और वो गुस्सा होता, मैं तो इधर खड़ा, ये उधर ले को दे रहा। तो इस तरीके से जिधर उसका वो तारीख का हिसाब होता है, वो चांद दिखता है नहीं, चांद की तारीख के हिसाब से होता है वो। आज है इक्कीस तारीख, अब इक्कीस तारीख में जो है ड्यूटी ऐसा की है, अगली साइड में ऐसा कि जिधर मुंह होगा उधर ऐसा होना चाहिए, और पिछली साइड में पीठ की साइड में है उसकी नाइब बाइब, बाइब की पिछली साइड में ड्यूटी है। और इस साइड में किसकी है, इसमें है नेरत, इसमें है शेरत। तो ये सिमत अगर हम इनका ध्यान रख के इस काम को अंजाम देंगे तो इंशाअल्लाह काम पार होगा। सभी इस बात को भी ध्यान रखें। जब आप लोग ज़्यादा खाजा करते हैं और लेते देते भी हैं तो इन चीज़ों का ध्यान और जानकारी होनी चाहिए, क्योंकि अगर इन सिमतों का ध्यान
ਪਿੰਡ ਵਾਲਿਆਂ ਵੱਲੋਂ ਆਪਣੀ ਸੁੱਖ ਦਿੱਤੀ ਜਾ ਰਹੀ ਆ ਜੀ। ਜਿੱਦਾਂ
ख्वाजा तो सब होते हैं।
ਇਹ ਪਰਸੋਂ ਤੋਂ ਲੈ ਕੇ ਹੁਣ ਤੱਕ ਦਸ ਤੋਂ ਬਾਰਾਂ ਫੁੱਟ ਹੋਰ ਵਿੱਚ ਨੂੰ ਆ ਗਿਆ। ਉਹ ਬਸ ਜਿੱਦਾਂ ਵੀ ਕਹਿੰਦੇ ਇਹਨੂੰ ਵਧੀ ਜਾ ਰਿਹਾ ਆ, ਘਟ ਨਹੀਂ ਰਿਹਾ। ਜਿੱਦਾਂ ਪਾਣੀ ਦਾ ਲੈਵਲ ਵੀ ਕਾਫੀ ਆ, ਮੈਂ ਤੁਹਾਨੂੰ ਦਿਖਾ ਹੀ ਦੇਣਾ, ਦਿਸਦਾ ਹੀ ਆ ਤੁਹਾਨੂੰ। ਆ ਝੋਨੇ ਦੇ ਖੇਤ ਦੇਖੋ, ਉਦੋਂ ਪਰਸੋਂ ਕਾਫੀ ਸੀ, ਉੱਥੋਂ ਕਾਫੀ ਵਾਢਾ ਵਿੱਚ ਨੂੰ ਲੱਗ ਗਿਆ ਆ। ਅਸੀਂ ਤਾਂ ਸਵੇਰੇ ਹੀ ਦੇਖ ਲਿਆ ਸੀਗਾ, ਤਾਂ ਮੈਂ ਕਿਹਾ ਹੁਣ ਚਲੋ ਉੱਧਰ ਆਪਣੇ ਸੇਵਾਦਾਰ ਆ ਉੱਥੇ ਬੈਠੇ ਆ ਨਾਲ ਦੇ ਛਾਵੇਂ, ਤਾਂ ਮੈਂ ਕਿਹਾ ਮੈਂ ਤੁਹਾਨੂੰ ਦਿਖਾਲਦਾ ਆ। ਇਹ ਦਸ ਫੁੱਟ ਹੋਰ ਵਿੱਚ ਨੂੰ ਵਾਢਾ ਲੱਗ ਗਿਆ ਆ। ਮਹਾਰਾਜ ਭਲੀ ਕਰੇ। ਉਹ ਦਰਖਤ ਦੇ ਦੇਖੋ ਕਿੰਨਾ ਨੇੜੇ ਨੂੰ ਆ ਗਿਆ, ਉਦੋਂ ਕਿੰਨਾ ਦੂਰ ਸੀਗਾ, ਦਸ ਪੰਦਰਾਂ ਫੁੱਟ ਆ ਗਿਆ ਵਿੱਚ ਨੂੰ ਉਦੋਂ ਨਾਲੋਂ।
सब उसकी मखलूक है, उसी के बनाए हुए हैं। गोरे काले, मुस्लिम, हिंदू, मुस्लिम, सिख, ईसाई, जो भी हैं, छोटे बड़े सब उसी की मखलूक है।
ਬਾਕੀ ਇੱਧਰ ਪਿੰਡ ਵਾਲੇ ਸੁੱਖ ਦੇ ਰਹੇ ਆ ਜੀ, ਦੇਖਦੇ ਆ ਹੁਣ ਕਿੱਦਾਂ ਕਰਦੇ ਆ, ਫੇਰ ਮੈਂ ਤੁਹਾਨੂੰ ਉੱਧਰ ਲਿਜਾ ਕੇ ਦਿਖਾਲਦਾ ਆ।
तो इसलिए हम सब उसके बंदे हैं। उसका
ਇੱਧਰ ਵੀ ਅਰਦਾਸ ਬੇਨਤੀ ਕੀਤੀ ਜਾ ਰਹੀ ਆ ਜੀ।
ਇੱਧਰ ਆ ਗਏ ਆ ਜੀ ਆਪਾਂ ਹੁਣ ਬੰਨ ਵਾਲੀ ਸਾਈਡ ਤੇ। ਗਰਮੀ ਨੇ ਅੱਜ ਵੱਟ ਕੱਢੇ ਪਏ ਆ। ਬਾਕੀ ਕੰਮ ਹਜੇ ਚੱਲੀ ਜਾਂਦਾ ਆ, ਉਨਾ ਹੀ ਚੱਲ ਰਿਹਾ ਆ। ਟਰਾਲੀਆਂ ਖੜੀਆਂ ਆ ਭਰੀਆਂ, ਪਿੱਛੇ ਬਹੁਤ ਆ। ਮੈਂ ਜਿੱਧਰ ਲੰਗਰ ਛਕ ਕੇ ਆਇਆ, ਮੈਂ ਤੁਹਾਨੂੰ ਉੱਧਰੋਂ ਜਾਣ ਲੱਗਾ ਦਿਖਾਲਦਾ ਆ। ਉੱਧਰ ਬਹੁਤ ਆ ਹਜੇ ਮਿੱਟੀ, ਉੱਧਰ ਹੁਣ ਉਤਾਰੀ ਜਾਂਦੇ ਆ। ਜਿੰਨੇ ਕ ਉੱਥੇ ਮਿੱਟੀ ਪਈ ਸੀ ਨਾ, ਮੈਂ ਤੁਹਾਨੂੰ ਪਰਸੋਂ ਵਾਲੇ ਬਲੌਗ 'ਚ ਦਿਖਾ ਲਈ ਸੀ, ਆਪਣੇ ਬੇਗੋਵਾਲ ਦਾ ਜਿਹੜੀ ਫਾਂਬੜਿਆਂ ਦੀ ਮੰਡੀ ਆ, ਦਾਣਾ ਮੰਡੀ 'ਚ, ਉੱਥੇ ਮੰਨ ਲਓ ਸਵੇਰੇ ਜਦੋਂ ਅਸੀਂ ਲੰਘ ਕੇ ਆਏ ਸੀਗੇ ਵੀ ਉਹ ਕੱਲ੍ਹ ਕੱਲ੍ਹ 'ਚ ਸਾਰੀ ਚੱਕ ਲਿਆਂਦੀ ਆ। ਥੋੜ੍ਹੇ ਬਹੁਤੇ ਥੈਲੇ ਸੀਗੇ ਭਰਨ ਵਾਲੇ, ਉਹ ਸਾਰੀ ਚੱਕ ਲਿਆਂਦੀ ਸੀਗੀ। ਉੱਥੋਂ ਦੇਖਿਆ ਸੀ, ਥੋੜ੍ਹਾ ਬਹੁਤਾ ਹੀ ਸੀਗਾ ਥੱਲੇ ਪਿਆ, ਉਹ ਕੱਲ੍ਹ ਹੀ ਕੱਲ੍ਹ ਭਰਦੇ ਸੀ ਸੇਵਾਦਾਰਾਂ ਨੇ, ਕੱਲ੍ਹ ਜਾਂ ਪਰਸੋਂ ਭਰੀ ਹੋਊਗੀ। ਅੱਜ ਸਵੇਰੇ ਤਾਂ ਉੱਥੋਂ ਪੱਧਰਾ ਹੀ ਹੋਇਆ ਪਿਆ ਸੀਗਾ। ਬਾਕੀ ਹੁਣ ਇੱਧਰਲੇ ਹਾਲਾਤ ਮੈਂ ਤੁਹਾਨੂੰ ਦਿਖਾ ਹੀ ਦੇਣੇ ਆ ਵੀ ਪਰਸੋਂ ਨਾਲੋਂ ਕਿੰਨਾ ਕੁ ਫਰਕ ਆ। ਸੇਵਾਦਾਰ ਪਿੰਡਾਂ 'ਚੋਂ ਵੀ ਟਰਾਲੀਆਂ ਭਰ ਭਰ ਕੇ ਆਈ ਜਾਂਦੀਆਂ, ਬਾਕੀ ਇੱਥੇ ਵੀ ਭਰੀ ਜਾਂਦੇ। ਮੈਂ ਤੁਹਾਨੂੰ ਦੂਸਰੇ ਪਾਸੇ ਨਹਿਰ ਤੇ ਵੀ ਲਿਆ ਕੇ ਦਿਖਾ ਲੂੰਗਾ, ਪਿਛਲੇ ਪਾਸੇ ਨੂੰ ਜਿੱਧਰੋਂ ਬੰਨ੍ਹ ਟੁੱਟਾ ਟੁੱਟਾ ਹੈ, ਬੰਨ ਸੌਰੀ ਨਹਿਰ ਕਹਿ ਹੋ ਗਿਆ, ਬੰਨ੍ਹ ਵਾਲੇ ਪਾਸੇ ਨੂੰ ਉੱਧਰੋਂ ਮੈਂ ਤੁਹਾਨੂੰ ਦਿਖਾ ਦਵਾਂ, ਉੱਧਰ ਵੀ ਥੈਲੇ ਭਰੇ ਜਾ ਰਹੇ ਆ। ਆਂਦੇ ਇੱਦਾਂ ਸੇਵਾਦਾਰ ਲੱਗ ਪੈਂਦੇ ਆ, ਫਿਰ ਥੋੜ੍ਹੇ ਥੋੜ੍ਹੇ ਜਦੋਂ ਥੋੜ੍ਹੇ ਸ਼ਾਮੇ ਬਹਿ ਜਾਂਦੇ ਆ ਜਾ ਕੇ, ਥੋੜ੍ਹੇ ਲੱਗ ਪੈਂਦੇ ਆ। ਉੱਦਾਂ ਨਾ ਇੱਥੇ ਆਪਾਂ ਦੇਖਿਆ ਸੀ ਵੀ ਇੱਥੇ ਟਰਾਲੀ ਸੀਗੀ ਉਹ ਖੁੱਬੀ ਹੋਈ ਜਿਹੜੀ ਪਿਛਲੇ ਵਲੋਗ ਦੇ ਵਿੱਚ ਆ, ਜਿੱਥੇ ਮੈਂ ਹੁਣ ਤੁਰਿਆ ਜਾਂਦਾ ਆ। ਇਸ ਤੋਂ ਅੱਗੇ ਦੇਖ ਲਓ ਹੁਣ ਪਰਸੋਂ ਦਾ ਕਿੰਨਾ ਕੰਮ ਚੱਲ ਗਿਆ ਆ। ਸਿੱਧੇ ਬੋਰੇ ਹੁਣ ਤਾਂ ਸਿੱਟੇ ਜਾ ਰਹੇ ਆ ਇੱਥੇ। ਪਾਣੀ ਇਹਨੂੰ ਹੀ ਚੱਲ ਰਿਹਾ ਸਾਰਾ, ਉੱਧਰੋਂ ਹੁਣ ਛੱਡਿਆ ਆ ਸਾਰਾ ਹੀ। ਪਰਸੋਂ ਇਹ ਹੈ ਨਹੀਂ ਸੀਗੇ ਇੱਥੇ, ਕੱਲੀ ਮਿੱਟੀ ਸੀ। ਆਹ ਦੇਖੋ ਬੋਰੇ ਭਰ ਕੇ ਲਾਤੇ ਆ ਹੁਣ। ਆਹ ਜਿਹੜੇ ਕੱਲ ਪੱਥਰ ਆਏ ਸੀਗੇ, ਜਿਨ੍ਹਾਂ ਨੂੰ ਕਰਕੇ ਥੋੜੀਆਂ ਖਬਰਾਂ ਆਈਆਂ ਸੀਗੀਆਂ ਵੀ ਵਿਵਾਦ ਚੱਲ ਰਿਹਾ ਆ। ਕੋਈ ਵਿਵਾਦ ਨਹੀਂ, ਮਾੜਾ ਮੋਟਾ ਤਾਂ ਹੁੰਦਾ ਹੀ ਹੁੰਦਾ ਆ। ਕੰਮ ਚੱਲੀ ਜਾਂਦਾ ਹੈ ਜੀ ਬਹੁਤ ਜ਼ਿਆਦਾ। ਹੁਣ ਤਾਂ ਨੇੜੇ ਲਾਤਾ ਆ, ਲੱਗ ਜਾਣੇ ਉਹ ਤਾਂ ਹਜੇ ਪੰਜ ਸੱਤ ਦਿਨ, ਪਰ ਆ ਇੱਥੋਂ ਤਾਂ ਸਹੀ ਕਰ ਦਿੱਤਾ ਹੁਣ। ਇੱਥੇ ਹੀ ਸੇਵਾ ਚੱਲਦੀ ਸੀਗੀ ਅੱਜ। ਇਸ ਜਗ੍ਹਾ ਤੇ ਸੀ ਉੱਦਾਂ ਟਰਾਲੀ ਖੁੱਬੀ ਆ। ਹੁਣ ਅੱਗੇ ਕੱਲ ਕੱਲ ਦਾ ਹੀ ਆ ਸਾਰਾ ਬੰਨ ਦਿੱਤਾ ਆ ਇਹਨਾਂ। ਹਾਂ ਤੇ ਕੱਲ ਖਾਰਾ ਲੱਗ ਗਿਆ ਸੀਗਾ ਇੱਥੋਂ ਫੇਰ, ਤਾਂ ਇੱਥੇ ਹੁਣ ਦਰਖਤ ਸਿੱਟੇ ਆ। ਇੱਥੇ ਵਿੱਚ ਨੂੰ ਕਾਫੀ ਆ ਗਿਆ ਸੀਗਾ ਪਹਿਲਾਂ, ਇੱਥੇ ਮਿੱਟੀ ਬਹੁਤ ਪਾਈ ਹੋਈ ਸੀਗੀ, ਇੱਥੋਂ ਵਾਢਾ ਲਾ ਲਿਆ ਸੀ। ਆਹ ਦੇਖੋ ਤੁਹਾਨੂੰ ਦਿਖਾ ਲਾਂ, ਤਾਂ ਹੀ ਉੱਧਰ ਪਿੰਡ ਵਾਲੇ ਸੁੱਖ ਦੇ ਰਹੇ ਆ। ਚਲੋ ਮੈਨੂੰ ਉਸ ਚੀਜ਼ ਬਾਰੇ ਹੈ ਨਹੀਂ ਨੌਲੇਜ ਇੰਨੀ, ਤਾਂ ਨਾਲ ਦਿਆਂ ਦੱਸਿਆ, ਕਹਿੰਦੇ ਇੱਦਾਂ ਕਰ ਦਿੰਦੇ ਹੁੰਦੇ ਆ। ਆਹ ਦਰਖਤ ਕੱਲ੍ਹ ਵੱਢ ਕੇ ਸਿੱਟਿਆ ਫਿਰ ਇੱਥੇ ਆ ਵਾਢਾ ਲਾਤਾ ਸੀ। ਕਾਫੀ ਕਾਫੀ ਖੁੱਲ੍ਹਾ ਥਾਂ ਸੀ ਉੱਦਣ, ਇੱਥੇ ਆਪਾਂ ਖੜ੍ਹ ਕੇ ਵੀਡੀਓ ਬਣਾਉਂਦੇ ਸੀ। ਉਹ ਪਿਛਲੇ ਪਾਸੇ ਨੂੰ ਸੀਗੇ, ਤਾਂ ਉਹ ਵੱਢ ਕੇ ਹੀ ਲੈ ਗਿਆ ਵਿੱਚ ਨੂੰ ਪੰਦਰਾਂ ਫੁੱਟ ਸਾਰਾ। ਹਜੇ ਹਟ ਨਹੀਂ ਰਿਹਾ ਇੱਥੇ ਵਾਢਾ ਲੱਗਣ ਤੋਂ। ਬਾਕੀ ਤਾਂ ਕੱਲ੍ਹ ਵਾਲਿਆਂ ਬਲੌਗਾਂ 'ਚ ਮੈਂ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਦਿਖਾ ਲਿਆ ਸੀ, ਉਹ ਤਾਂ ਸਹੀ ਆ। ਉੱਦਾਂ ਕਾਫੀ ਹੱਦ ਤੱਕ ਬੰਨ੍ਹਤਾ, ਜਿੱਥੋਂ ਕੁ ਕੱਚੀ ਮਿੱਟੀ ਆ ਉੱਥੋਂ ਖੋਰੀ ਜਾਂਦਾ ਆ, ਜਿੱਥੇ ਕੁ ਬੋਰੇ ਆ ਜਾਂ ਫਿਰ ਥੱਲਿਓਂ ਜਦੋਂ ਹਨਾ ਪਾੜ ਪਾਉਂਦਾ ਆ ਉਦੋਂ ਕੰਮ ਖਰਾਬ ਹੁੰਦਾ ਆ। ਆਹ ਦੇਖੋ ਜਿੱਦਾਂ ਇੱਥੋਂ ਹੁਣ ਪਾਣੀ ਘੁੰਮਦਾ ਨਾ, ਇੱਥੇ ਅਜੇ ਲੱਗੇ ਹੋ ਨਹੀਂਗੇ ਬੋਰੇ ਨਾਲ, ਇੱਥੋਂ ਕੁਛ ਵੀ ਹੋ ਸਕਦਾ ਆ। ਕਰਨਾ ਉੱਥੇ ਨੂੰ ਸਿੱਧਾ ਆ ਇਹ। ਇੰਨਾ ਕੁ ਸੇਵਾਦਾਰਾਂ ਨੇ ਹੱਲਾ ਮਾਰਤਾ ਇੱਕ ਦਿਨ ਦੇ ਵਿੱਚ ਹੀ ਵੀ ਇੱਧਰ ਨੂੰ ਹੁਣ ਟਰਾਲੀਆਂ ਜਾਣ ਲੱਗ ਪਈਆਂ ਇੱਕ ਪਾਸਿਓਂ ਦੂਜੇ ਪਾਸੇ ਨੂੰ, ਬੋਰਿਆਂ ਬੋਰਿਆਂ ਦੀਆਂ ਭਰੀਆਂ ਆ। ਪਰ ਪਾਣੀ ਹਜੇ ਵੀ ਜਿੱਦਾਂ ਪਿੰਡ ਵਾਲੇ ਹੁਣ ਤਾਂ ਹੀ ਸੁੱਖ ਦੇ ਰਹੇ ਆ, ਸੇਵਾਦਾਰ ਦੱਸਦੇ ਸੀ ਪਹਿਲਾਂ ਜਦੋਂ ਅਸੀਂ ਇੱਧਰ ਲੱਗੇ ਹੋ ਸੀ, ਕਹਿੰਦੇ ਵੀ ਇਹਨੂੰ ਹਜੇ ਜਾਣੀ ਘੱਟੋ ਘੱਟ ਕਹਿੰਦੇ ਸਿੱਟੀਓ ਸੇਵਾਦਾਰਾਂ ਦੀ ਕੋਈ ਸੌ ਟਰਾਲੀ ਵਿੱਚੇ ਬਹਿ ਚੁੱਕੀ ਆ ਮਿੱਟੀ ਦੀ, ਜਿੱਦਾਂ ਸੌ ਤੋਂ ਕਹਿੰਦੇ ਵੱਧ ਹੋਊਗੀ ਜਿਹੜੇ ਪੱਕੇ ਹੀ ਆ ਰਹੇ ਆ ਹਨਾ ਸੇਵਾਦਾਰ। ਉਹ ਦੱਸਦੇ ਸੀ, ਗੱਲ ਕਰਦੇ ਸੀ ਜਦੋਂ ਅਸੀਂ ਉੱਥੇ ਬੈਠੇ ਚਾਹ ਪੀਂਦੇ ਸੀ ਗਿਆਰਾਂ ਕੁ ਵਜੇ, ਉਹ ਦੱਸਦੇ ਕਹਿੰਦੇ ਵੀ ਸੌ ਟਰਾਲੀ ਤੋਂ ਵੱਧ ਤਾਂ ਵਿੱਚੇ ਹੀ ਜਾ ਚੁੱਕੀ ਆ ਮਿੱਟੀ ਦੀ ਜਿਹੜੀ ਲੱਗੀ ਉਹ ਲੱਗੀ ਉਹ। ਕੁਛ ਨਹੀਂ ਪਤਾ ਲੱਗਦਾ, ਕਈ ਵੇਲੇ ਕਹਿੰਦੇ ਆ ਬੋਰੇ ਲੱਗੇ ਉਹ ਵੀ ਹਨਾ ਵੀ ਵਿੱਚ ਨੂੰ ਹੀ ਹੋ ਜਾਂਦੇ ਆ, ਕਰਕੇ ਪਾਣੀ ਉੱਧਰੋਂ ਸਾਰਾ ਹੀ ਆਉਂਦਾ। ਦੇਖੋ ਇੱਧਰ ਸਪੀਡ ਨਾਲ ਆ ਕੇ ਵੱਜਦਾ ਆ, ਸਿੱਧਾ ਹੀ ਉੱਥੇ ਵੱਜਦਾ ਆ। ਇੱਥੇ ਕੁ ਤਾਂ ਕੋਈ ਫਰਕ ਨਹੀਂ ਪਿਆ ਜਿੱਦਾਂ ਉੱਦਣ ਦਾ ਉੱਥੇ ਗਈ ਆ। ਉਹ ਮੈਂ ਦਰਖਤ ਦੇ ਕੋਈ ਨਿਸ਼ਾਨੀ ਉੱਦਣ ਲਾਈ ਸੀ ਪਰਸੋਂ ਵਾਲੇ ਬਲੌਗ 'ਚ, ਹਜੇ ਤੱਕ ਉੱਥੇ ਗਈ ਆ। ਆਹ ਦੇ ਉੱਦਣ ਆਪਾਂ ਟੱਕਰ ਦਿਖਾਲਦੇ ਸੀ ਦਰਖਤਾਂ ਤੋਂ, ਇੱਥੋਂ ਵੀ ਘੱਟੋ ਘੱਟ ਵਿੱਚ ਨੂੰ ਦਸ ਤੋਂ ਪੰਦਰਾਂ ਫੁੱਟ ਹੋਰ ਵਾਢਾ ਲੱਗ ਗਿਆ, ਖੋਰਾ ਲੱਗ ਗਿਆ ਜਿੱਦਾਂ ਇਹਦਾ। ਉਹ ਦਰਖਤ ਜਿਹਾਂ ਦੇ ਕੋਲ ਮੈਂ ਪਰੇ ਖੜ ਕੇ ਵੀਡੀਓ ਬਣਾਈ ਸੀ, ਇੱਥੋਂ ਪੰਦਰਾਂ ਫੁੱਟ ਹੋਰ ਇਹਨੂੰ ਹੜਾਇਆ ਆਂਦੇ। ਤਾਂ ਹੁਣ ਇੱਥੇ ਉੱਦਣ ਵੀ ਲਾਇਓ ਸੀਗੇ ਅਗਲੇ ਪਾਸੇ ਇਹਦੇ ਬੋਰੇ, ਪਰ ਹੁਣ ਇਹਦੇ ਨਾਲ ਜੇਸੀਬੀ ਨਾਲ ਲਾ ਰਹੇ ਆ ਚੱਕ ਚੱਕ ਕੇ। ਸੇਵਾਦਾਰਾਂ ਨੂੰ ਤਾਂ ਫਿਰ ਟਾਈਮ ਲੱਗ ਜਾਂਦਾ ਆ। ਹੁਣ ਆਂਦੇ ਇਕੱਠੇ ਹੀ ਲਿਆ ਕੇ ਲਾ ਰਹੇ ਆ, ਕਿਉਂ ਪਾਣੀ ਥੋੜ੍ਹਾ ਜਿਹਾ ਅੱਜ ਤੇਜ਼ ਹੋਏ ਆ ਇੱਧਰ ਨੂੰ, ਤਾਂ ਉਹਦੇ ਉੱਥੋਂ ਫਿਰ ਵਾਢਾ ਲੱਗ ਰਿਹਾ ਆ ਉਹਨੂੰ। ਤਾਂ ਇੱਧਰ ਦਬ ਦਬ ਹੁਣ ਇਹਨੀ ਮਸ਼ੀਨ ਲਾਈ ਆ, ਪਹਿਲਾਂ ਨਹੀਂ ਸੀ ਲੱਗੀ, ਹੁਣੇ ਹੀ ਲੱਗੀ ਆ ਜਦ ਮੈਂ ਰੋਟੀ ਖਾ ਕੇ ਆਇਆ ਸੀ ਉੱਧਰੋਂ, ਉਸ ਤੋਂ ਬਾਅਦ ਲੱਗੀ ਆ ਹੁਣ। ਉੱਦਾਂ ਆਰ ਪਾਰ ਹੁਣ ਇੱਕ ਪਾਸੇ ਨੂੰ ਦੂਜੇ ਪਾਸੇ ਨੂੰ ਟਰੈਕਟਰ ਟਰਾਲੀਆਂ ਜਾਣ ਲੱਗ ਪਏ ਆ ਤਾਂ ਬੋਰੇ ਭਰ ਕੇ, ਨਹੀਂ ਤਾਂ ਉੱਧਰੋਂ ਹੀ ਆਉਂਦੇ ਸੀ ਅੱਗੇ ਘੁੰਮ ਕੇ ਦੂਜੇ ਪਾਸਿਓਂ।
ਮੈਂ ਤੁਹਾਨੂੰ ਦਿਖਾਲਦਾ ਜਿੱਥੋਂ ਜਿੱਥੋਂ ਹਨਾ ਵਿੱਚ ਨੂੰ ਵਾਢਾ ਲੱਗਾ ਆ। ਉਦਣ ਆ ਜਿੱਥੇ ਹੁਣ ਮੈਂ ਆ, ਇੱਥੇ ਤੁਸੀਂ ਜੇ ਉਹ ਬਲੌਗ ਦੇਖੋਗੇ, ਇੱਥੇ ਟਰੈਕਟਰ ਖੜਾ ਸੀ ਜੌਂਡੀਅਰ, ਐਨ ਟਰਾਲੀ ਇੱਥੋਂ ਘੁੰਮਦਾ ਸੀਗਾ ਟਰੈਕਟਰ ਟਰਾਲੀ ਇਸ ਜਗ੍ਹਾ ਤੋਂ ਨਾ। ਆ ਮੈਂ ਕਮਾਦੀ ਵਾਲਾ ਖੇਤ ਦਿਖਾ ਲਿਆ ਸੀ, ਇੱਥੋਂ ਟਰੈਕਟਰ ਟਰਾਲੀ ਘੁੰਮਦਾ ਸੀ। ਆਹ ਦੇਖੋ, ਇਹਨੂੰ ਪਰਸੋਂ ਨਾਲੋਂ ਅੱਜ ਘੱਟੋ ਘੱਟ ਵੀਹ ਫੁੱਟ ਵਿੱਚ ਨੂੰ ਪਾੜਾ ਲਾਤਾ ਇਹਨੇ। ਆਹ ਦੇਖੋ, ਉਹ ਜਿੱਥੇ ਦਰਖਤ ਆ ਨਾ, ਉਹਦੀ ਸੇਧ ਨੂੰ ਇੱਧਰ ਨੂੰ ਜਾਂਦਾ ਸੀ ਉਹ ਦਰਖਤਾਂ ਵੱਲ ਨੂੰ। ਆ ਸਾਰੇ ਪਾਣੀ ਨੇ ਵੀਹ ਤੋਂ ਪੱਚੀ ਫੁੱਟ ਵਾਢਾ ਲਾਤਾ ਆ ਵਿੱਚ ਨੂੰ। ਜ਼ਿਆਦਾ ਦੇ ਪਾਣੀ ਘੁੰਮਣ ਲੱਗਦਾ ਨਾ, ਫੇਰ ਕੰਮ ਖਰਾਬ ਕਰਦਾ ਆ। ਪਾਣੀ ਇੱਥੇ ਹੁਣ ਘੁੰਮ ਰਿਹਾ ਆ। ਆਹ ਦੇ ਅੱਗੇ ਪਿੱਛੇ ਨੂੰ ਏਦਾਂ ਬੈਕ ਕਰਕੇ ਟਰਾਲੀ ਇੱਥੋਂ ਘੁੰਮ ਰਹੀ ਆ, ਇੱਥੋਂ ਤਾਂ ਬਿਲਕੁਲ ਨਹੀਂ ਘੁੰਮਣੀ। ਉਦਣ ਵੀ ਸਾਡੇ ਖੜਿਆਂ ਤੇ ਮੈਂ ਤੁਹਾਨੂੰ ਦਿਖਾ ਲਿਆ ਸੀ ਪਰਸੋਂ ਵਾਲੇ ਬਲੌਗ 'ਚ, ਖੜਿਆਂ ਤੇ ਟਰਾਲੀ ਡੇਢ ਟਰਾਲੀ ਇਕੱਠੀ ਏਦਾਂ ਹੀ ਡਿੱਗ ਪਈ ਸੀ ਵਿੱਚ ਨੂੰ। ਆ ਕੱਲ ਦਾ ਫੇਰ ਜ਼ਿਆਦਾ ਹੀ ਹੋਇਆ ਇਹ ਕੰਮ। ਇੱਥੋਂ ਇੱਥੋਂ ਉਦਣਾ ਵੀਰ ਕਰੇਟ ਸੈੱਟ ਰਹੇ ਸੀਗੇ, ਤਾਂ ਆ ਸਾਰਾ ਹੀ ਹਨਾ ਉਹ ਦਰਖਤ ਦੀ ਸੇਧ ਨੂੰ ਸੀ। ਇਸ ਤੋਂ ਅੱਗੇ ਆਪਾਂ ਦਸ ਫੁੱਟ ਪੰਦਰਾਂ ਫੁੱਟ ਖੜੇ ਹੋ ਕੇ ਵੀਡੀਓ ਬਣਾਈ ਸੀ। ਆ ਜਿਹੜੇ ਦਰਖਤ ਸਿੱਟੇ ਆ ਵਿੱਚ ਕੱਲ ਦੇ ਹੀ ਸਿੱਟੇ ਹੋ ਆ ਵੱਢ ਵੱਢ ਕੇ। ਆਹ ਦੇ ਕਰੇਟ ਫੇਰ ਉੱਪਰੋਂ ਹੀ ਸਿੱਟੇ ਆ। ਇੱਥੇ ਇੰਨਾ ਪਾਣੀ ਨੇ ਵਾਢਾ ਲਾਤਾ। ਉਹ ਜਗ੍ਹਾ ਹੁਣ ਛੱਡ ਰਿਹਾ ਜਿੱਥੋਂ ਪਿੱਛੋਂ ਸੀ ਪਹਿਲਾਂ, ਤਾਂ ਹੁਣ ਅੱਗੇ ਨੂੰ ਆ ਕੇ ਆਂਦੇ ਵਾਢਾ ਲੱਗ ਰਿਹਾ ਆ। ਉਹਨੂੰ ਸਿੱਧਾ ਕਰਨਾ ਆ। ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਇੰਨਾ ਪਰਸੋਂ ਨਾਲੋਂ ਇੰਨੀਆਂ ਮਿੱਟੀਆਂ ਵੀ ਇੱਥੇ ਹੀ ਹੋਊਗੀ ਕੋਈ ਸੌ ਕੁ ਟਰਾਲੀ ਤਾਂ ਕਈ ਵੇਲੇ ਨਹੀਂ ਸੇਵਾਦਾਰਾਂ ਨੂੰ ਅੰਦਾਜ਼ਾ ਲੱਗਦਾ। ਮੇਰੇ ਹਿਸਾਬ ਨਾਲ ਸੌ ਟਰਾਲੀ ਤਾਂ ਇੱਥੋਂ ਕੋਈ ਹਟਾ ਕੇ ਲੈ ਗਿਆ, ਬਾਕੀ ਉੱਧਰੋਂ ਤਾਂ ਵੱਖਰੀ ਹੋਊਗੀ ਕੱਲ ਕੱਲ 'ਚ ਹੀ। ਅਗਰ ਤਾਂ ਇੱਕ ਵਾਰ ਇੱਦਾਂ ਸਾਰਾ ਹੀ ਵੱਜ ਜਾਂਦਾ ਆ ਫੇਰ ਤਾਂ ਠੀਕ ਆ। ਜਿੱਥੇ ਤੱਕ ਹਜੇ ਆ ਕਰੇਟ ਨਹੀਂ ਰੱਖੇ ਜਾਂਦੇ ਨਾ, ਉਹ ਮਿੱਟੀ ਆ, ਮਿੱਟੀ ਨੂੰ ਤਾਂ ਫੇਰ ਵਾਢਾ ਲੱਗੀ ਜਾਂਦਾ ਆ। ਆ ਪਰਸੋਂ ਤਾਂ ਮੈਂ ਉੱਥੇ ਉਹ ਜਿੱਥੇ ਰੋਕਿਆ ਉੱਥੇ ਖੜਾ ਹੋ ਕੇ ਵੀਡੀਓ ਬਣਾਈ ਸੀ ਆ ਤੁਹਾਡੇ ਕਰੇਟਾਂ ਦੀ ਸੇਧ ਨੂੰ। ਰਾਤ ਲੱਗੀ ਆ
ਪਰਸੋਂ ਰਾਤ ਲੱਗੀ ਸੀ।
ਪਰਸੋਂ ਰਾਤ, ਹਾਂ ਠੀਕ ਹੈ ਜੀ। ਪਰਸੋਂ ਰਾਤੇ ਦੀ ਕਹਿੰਦੇ ਢਾਹ ਲੱਗੀ ਹੋਈ ਜੀ, ਇੱਥੇ ਵਾਢਾ ਲੱਗ ਗਿਆ। ਤਾਂ ਉਹੀ ਮੈਂ ਦੇਖਦਾ ਸੀ ਵੀ ਪਰਸੋਂ ਤੱਕ ਤਾਂ ਠੀਕ ਸੀ, ਅਸੀਂ ਸਵੇਰ ਦੇ ਹਜੇ ਉੱਧਰ ਹੀ ਸੀਗੇ, ਇਹਨੂੰ ਨਹੀਂ ਸੀ ਆਏ। ਆਹ ਤਾਂ ਮੈਂ ਹੁਣ ਆ ਕੇ ਦੇਖਿਆ। ਉੱਧਰ ਜਿੱਦਾਂ ਸੇਵਾਦਾਰ ਆਪ ਲੱਗੇ ਹੋ, ਜਿੱਧਰ ਅਸੀਂ ਸੀ ਅੱਗੇ ਲੱਗੇ ਹੋ, ਇੱਧਰ ਫਿਰ ਲੇਬਰ ਵਾਲੇ ਆ ਜਿਹੜੇ ਬੰਦੇ ਲਾਇਓ, ਪ੍ਰਸ਼ਾਸਨ ਨੇ ਲਾਇਓ ਆ ਜਾਂ ਮੈਂ ਤਾਂ ਪੁੱਛਿਆ ਨਹੀਂ। ਆਹ ਤੇ ਪਾਣੀ ਇੱਥੇ ਆ ਕੇ ਸਿੱਧਾ ਹੀ ਵੱਜ ਰਿਹਾ ਆ। ਆ ਸਾਰਾ ਹੀ ਖੋਰਾ ਲਾਤਾ ਇੱਥੋਂ।
ਸੇਵਾਦਾਰ ਆਪਣੇ ਵੱਲੋਂ ਤਾਂ ਬਹੁਤ ਜ਼ੋਰ ਲਾ ਰਹੇ ਆ। ਇੱਧਰਲੇ ਪਾਸੇ ਨੂੰ ਜਿੱਧਰ ਹੁਣ ਵਾਢਾ ਜਿਹਾ ਲੱਗ ਰਿਹਾ ਨਾ, ਦੇਖੋ ਪਾਣੀ ਘੁੰਮਦਾ। ਇੱਧਰ ਨੂੰ ਲੇਬਰ ਵਾਲੇ ਵੀਰ ਲੱਗੇ ਹੋਆ। ਜਿੱਦਾਂ ਜਿੰਨੇ ਕ ਸੇਵਾਦਾਰ ਆ ਉਹ ਫੇਰ ਉਹ ਪਿਛਲੇ ਪਾਸੇ ਹੀ ਆ, ਜਿੱਥੋਂ ਨਾ ਵੀ ਟਰਾਲੀਆਂ ਇੱਧਰ ਨੂੰ ਆ ਸਕਣ ਭਰੀਆਂ ਆ, ਉੱਧਰ ਬਾਕੀ ਸੇਵਾਦਾਰ ਉੱਧਰ ਹੀ ਲੱਗੇ ਹੋਆ। ਟਰਾਲੀਆਂ ਆਈ ਜਾਂਦੀਆਂ ਆ ਬੋਰਿਆਂ ਦੀਆਂ ਭਰ ਭਰ ਕੇ, ਤਾਂ ਫੇਰ ਉਤਾਰੀ ਜਾਂਦੇ ਆ, ਉੱਥੇ ਕਰੇਟ ਬਣਾਈ ਜਾਂਦੇ ਆ। ਆਹ ਦੇਖੋ ਦਰਖਤ ਦੀਆਂ ਜੜ੍ਹਾਂ ਹੀ ਕੱਟ ਦਿੱਤੀਆਂ, ਮੈਂ ਦਿਖਾਉਣਾ ਤੁਹਾਨੂੰ। ਆਹ ਦੇ ਆ ਵੀ ਲੱਗਾ ਬਸ ਥੱਲੇ ਨੂੰ ਜਾਣ, ਹੋਰ ਥੋੜਾ ਹੀ ਟਾਈਮ ਆ, ਜਿੰਨਾ ਤੇਜ਼ ਨਾਲ ਹੁਣ ਪਾਣੀ ਘੁੰਮਣ ਲੱਗ ਪਿਆ ਨਾ, ਜਾਂ ਹੁਣ ਐਸ ਟੱਕਰ ਨੂੰ ਨੁਕਸਾਨ ਕਰ ਰਿਹਾ ਜਾਂ ਇੱਧਰ ਪਿੱਛੇ ਨੂੰ ਹੁਣ ਕਰਨ ਲੱਗ ਪਿਆ। ਆਹ ਜਿਹੜਾ ਸੀ ਨਾ ਪਹਿਲਾਂ ਜਿੱਥੋਂ ਹੋਇਆ ਸੀਗਾ, ਟੁੱਟਿਆ ਸੀਗਾ, ਉੱਥੇ ਤਾਂ ਆਲਮੋਸਟ ਸਾਰੇ ਬੋਰੇ ਲੱਗ ਚੁੱਕੇ ਆ ਹੁਣ, ਉੱਥੋਂ ਸਹੀ ਆ। ਹੁਣ ਪਾਣੀ ਉੱਥੇ ਨੂੰ ਸਿੱਧਾ ਚੱਲਣ ਲੱਗ ਪਿਆ ਆ। ਇੱਧਰੋਂ ਥੋੜਾ ਥੋੜਾ ਹੁਣ ਹਟਿਆ ਆ, ਆ ਰਸਤਾ ਬਣਾ ਦਿੱਤਾ ਆ ਦੁਬਾਰਾ। ਹਜੇ ਤਾਂ ਇੱਥੇ ਕਾਫੀ ਉਦਾਂ ਮਿੱਟੀ ਤਾਂ ਬਹੁਤ ਪੈ ਜਾਣੀ ਆ। ਇੱਥੇ ਕੁ ਤਾਂ ਹੁਣ ਸਾਰੇ ਹੀ ਕਰੇਟ ਲੱਗ ਗਏ ਆ ਬੋਰੇ ਭਰ ਭਰ ਕੇ। ਆਹ ਪਾਣੀ ਆ ਜਿਹੜਾ ਤੇਜ਼ ਚੱਲ ਰਿਹਾ ਨਾ, ਇੱਥੇ ਆ ਕੇ ਇਕੱਠਾ ਹੀ ਹੁੰਦਾ ਆ, ਉਹ ਫੇਰ ਕਰਦਾ। ਇੱਧਰ ਵੀ ਅੱਤ ਹੋ ਰਹੀ ਆ ਦੇਖੋ। ਉਹ ਭਰਾਵਾ ਰੋਕ, ਵਿੱਚੇ ਹੀ ਨਾ ਜਾ ਪਈ, ਤੂੰ ਤਾਂ ਰਹਿੰਦਾ ਹੀ ਫੁੱਟ ਕਿਤੇ ਆ ਦੂਰ। ਆ ਆ ਫਿਰ ਜਿਹੜੇ ਪਿੰਡਾਂ ਤੋਂ ਸੇਵਾਦਾਰ ਆਏ ਆ, ਉਹ ਬੋਰੇ ਭਰ ਭਰ ਕੇ ਇੱਧਰੋਂ ਸੇਵਾ ਕਰੀ ਜਾ ਰਹੇ ਆ ਨਾਲ ਦੀ ਨਾਲ, ਜਿੱਧਰੋਂ ਸਟਾਰਟ ਹੀ ਹੋ ਰਿਹਾ ਕੰਮ। ਅੱਜ ਇੱਧਰ ਪ੍ਰਸ਼ਾਦ ਦੇਗ ਤਾਂ ਦਲੀਏ ਦਾ ਲੈ ਕੇ ਆਏ ਹੋਏ ਜੀ, ਬੱਕਰਾ ਛੱਡ ਰਹੇ ਆ। ਉੱਥੇ ਪਿੰਡ ਦੀ ਸਾਰੀ ਸੰਗਤ ਪਹੁੰਚ ਗਈ ਆ। ਟਹਿਲ ਦਾਸ ਪਿੰਡ ਦੀ, ਬੁਰਜ਼ ਟਹਿਲ ਦਾਸ ਦੀ ਬੀਬੀਆਂ ਵੀ ਪਹੁੰਚ ਗਈਆਂ, ਤਾਂ ਸਾਰੀ ਸੰਗਤ ਪਹੁੰਚ ਗਈ ਆ। ਪਿੰਡ ਦੀ ਸਾਰੀ ਸੰਗਤ ਆਈ ਆ ਜੀ, ਬੀਬੀਆਂ ਭੈਣਾਂ ਸਾਰੇ ਹੀ ਆਏ ਆ। ਇਹ ਸੁੱਖਾ ਸੁੱਖ ਹੁੰਦੀ ਆ ਕਹਿੰਦੇ। ਤਾਂ ਬੱਕਰਾ ਛੱਡ ਦਿੱਤਾ ਗਿਆ ਹੈ। ਮੱਥਾ ਟੇਕ ਰਹੀ ਆ ਜੀ ਪਿੰਡ ਦੀ ਸੰਗਤ ਆ ਕੇ।
ਡਿੱਗੀ ਜਾਂਦਾ ਵਿੱਚ ਨੂੰ ਹਜੇ ਵੀ। ਆਹ ਦੇਖੋ, ਜਦੋਂ ਆਪਾਂ ਪਹਿਲਾਂ ਹਨਾ ਇੱਥੋਂ ਹੋ ਕੇ ਗਏ ਆ, ਉਹ ਉੱਥੇ ਤੱਕ ਸੀਗਾ ਅੱਗੇ ਨੂੰ ਆਹ ਜਾਲੀ ਜਿਹੀ ਤੋਂ। ਹੁਣ ਦੇਖੋ ਕਿੱਥੇ ਹੋ ਗਿਆ, ਫੁੱਟ ਡੇਢ ਫੁੱਟ ਆ ਹੁਣੇ ਹੀ ਡਿੱਗ ਪਿਆ ਆ। ਰੱਸਾ ਖੋਲਣਾ ਜੀ ਹੁਣ ਗਲ ਚੋਂ, ਖੁੱਲਾ ਛੱਡਣਾ ਆ। ਕਹਿੰਦੇ ਫਿਰ ਜਿੱਧਰ ਨੂੰ ਮਰਜ਼ੀ ਜਾਵੇ, ਪਿੰਡ 'ਚ ਫਿਰੇ, ਜਿੱਥੇ ਮਰਜ਼ੀ ਫਿਰੇ, ਫਿਰ ਦੁਬਾਰਾ ਇਹਦੇ ਰੱਸਾ ਨਹੀਂ ਪਾਉਣਾ। ਇਦਾਂ ਹੀ ਆ ਜੀ, ਦੁਬਾਰਾ ਮੁੜ ਕੇ ਰੱਸਾ ਨਹੀਂ ਪਾਉਣਾ। ਲਓ ਜੀ, ਰੱਸਾ ਖੋਲਤਾ ਆ ਪਿੰਡ ਬੁਰਜ ਟਹਿਲ ਦਾਸ ਵੱਲੋਂ ਜੀ।
या अल्लाह इसकी बरकत से इसकी सदक़े से या अल्लाह या या अल्लाह इसकी जो सदक़ा जारिया है या अल्लाह, ये अपनी जान माल का सदक़ा जारिया अता फरमा रहे हैं अल्लाह, तो उसको कबूल कर ले अपनी बारगाह इलाही में नबी पाक सल्लल्लाहु अलैहि वसल्लम में और इस दर हो रही है वाले अल्लाह कबूल मकबूल फरमा ले।
ਬਲੌਗ ਬਣਦਾ ਆਹ ਵੱਟ ਜਾਂਦੀ ਆ ਜੀ ਇੱਥੋਂ। ਉਦਣ ਆਪਾਂ ਉਹ ਦਰਖਤ ਕੋਲੋਂ ਬਹੁਤ ਅੱਗੇ ਆ ਕੇ ਵੀਡੀਓ ਬਣਾਈ ਸੀ, ਉੱਥੋਂ ਵੀ ਪੰਦਰਾਂ ਵੀਹ ਫੁੱਟ ਹਨਾ ਇੱਥੋਂ ਵਿੱਚ ਨੂੰ ਲੈ ਗਿਆ ਆ ਪਰਸੋਂ ਨਾਲੋਂ। ਪਰਸੋਂ ਰਾਤੀ ਕਹਿੰਦੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ ਜਿੱਦਾਂ ਵਿੱਚ ਨੂੰ। ਆ ਜਿੱਦਾਂ ਇੱਥੋਂ ਆ ਗਿਆ ਨਾ, ਆਪਾਂ ਉਦਣ ਇੱਥੇ ਇੱਕ ਬੋਰਿਆਂ ਦਾ ਢੇਰ ਪਿਆ ਸੀਗਾ, ਉੱਥੇ ਵੀ ਸੀਗਾ। ਉਹ ਕਹਿੰਦੇ ਵਿੱਚ ਨੂੰ ਇਦਾਂ ਹੀ ਲੈ ਗਿਆ ਸਾਰੇ ਹੀ। ਉੱਥੇ ਕਰੇਟ ਵੀ ਤੁਸੀਂ ਦੇਖੇ ਹੋਣੇ ਆ, ਭਰ ਕੇ ਰੱਖੇ ਹੋਏ ਸੀ ਦੋ ਕੁ, ਉਹ ਵੀ ਸਾਰੇ ਵਿੱਚੇ ਚੱਕ ਚੱਕ ਚੁੱਕ ਦਿੱਤੇ। ਇੱਧਰ ਹਜੇ ਮੱਥਾ ਟੇਕ ਰਹੇ ਆ ਪਿੰਡ ਦੇ। ਇੱਧਰ ਪਿੰਡ ਦੀਆਂ ਬੀਬੀਆਂ ਭੈਣਾਂ ਵੀ ਆਈਆਂ ਆ, ਤਾਂ ਉਹ ਸਾਰੇ ਫਿਰ ਛਾਵੇਂ ਜਾ ਕੇ ਖੜੇ ਆ। ਹੁਣ ਧੁੱਪ ਬਹੁਤ ਆ, ਟਾਈਮ ਹੋ ਗਿਆ ਕੋਈ ਪੌਣੇ ਕੁ ਤਿੰਨ ਦਾ। ਇੱਧਰ ਆ ਜੀ ਜਿੱਧਰੋਂ ਬੰਨ ਟੁੱਟਾ ਆ, ਉਹਦੇ ਦੂਸਰੇ ਪਾਸੇ ਪਿਛਲੇ ਪਾਸੇ ਨੂੰ ਫਿਰ ਕੰਮ ਜ਼ੋਰਾਂ ਤੇ ਚੱਲ ਰਿਹਾ। ਇੱਧਰ ਵੀ ਬੋਰੇ ਭਰਨ ਦਾ, ਜਾਲ ਬੰਨਣ ਦਾ ਹਜੇ, ਕਿਉਂ ਇੱਥੇ ਤਾਂ ਬਹੁਤ ਜ਼ਿਆਦਾ ਲੋੜ ਆ, ਕਈ ਦਿਨ ਆ ਹਜੇ ਤਾਂ ਲੋੜ ਇੱਥੇ। ਇੱਥੇ ਕੰਮ ਪੂਰਾ ਚੱਲ ਰਿਹਾ ਜ਼ੋਰਾਂ ਤੇ। ਇੱਧਰ ਸੇਵਾਦਾਰ ਬਹੁਤ ਲੱਗੇ ਹੋਆ, ਬੋਰੇ ਭਰੀ ਜਾਂਦੇ ਆ, ਜਾਲ ਬੰਨ ਹੋਈ ਜਾਂਦੇ ਆ ਦੂਰ ਤੱਕ। ਬਾਕੀ ਮੈਂ ਤੁਹਾਨੂੰ ਥੱਲੇ ਵੀ ਉੱਧਰ ਦਿਖਾ ਦਿੰਦਾ, ਥੱਲੇ ਵੀ ਰੇਤਾ ਮਿੱਟੀ ਬਹੁਤ ਸਿੱਟਣ ਲੱਗ ਪਏ ਆ। ਇੱਧਰ ਪ੍ਰਸ਼ਾਸਨ ਦੀ ਦੇਖ ਰੇਖ ਦੇ ਵਿੱਚ ਕੰਮ ਹੋ ਰਿਹਾ ਜੀ ਸਾਰਾ ਹੀ। ਇੱਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਜਿਹੜਾ ਨਵਾਂ ਸ਼ਹਿਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨਵਾਂ ਸ਼ਹਿਰ ਵੱਲੋਂ ਆ ਗੁਰੂ ਕਾ ਲੰਗਰ ਇੱਥੇ ਚੱਲ ਰਿਹਾ ਆ। ਨਾਲ ਦੀ ਨਾਲ ਸੇਵਾਦਾਰ ਛਕ ਰਹੇ ਆ, ਕੁਛ ਕੁ ਬੈਠੇ ਆ ਹੁਣ, ਕਿਉਂ ਗਰਮੀ ਬਹੁਤ ਹੋਈ ਹੋਆ।
ਇੱਥੋਂ ਆ ਥੱਲੇ ਨੂੰ ਜਿਹੜਾ ਕਰ ਰਹੇ ਆ ਪਿੰਡ ਵਾਲੇ, ਆਪਣੀ ਸੁੱਖ ਦੇ ਰਹੇ ਆ ਪਿੰਡ ਦੀ ਨਾ। ਉਧਰਲੇ ਪਾਸੇ ਥੱਲੇ ਨੂੰ ਮੈਂ ਤੁਹਾਨੂੰ ਦਿਖਾਉਣਾ, ਜਿਹੜਾ ਸਾਹਮਣੇ ਹੀ ਆ ਪਿੰਡ ਵੱਲੋਂ ਰਸਤਾ ਆਉਂਦਾ ਨਾ, ਬੁਰਜ਼ ਟਹਿਲ ਦਾਸ ਤੋਂ ਆਹ ਰਸਤਾ ਆਉਂਦਾ ਆ ਬੰਨ ਤੇ ਨੂੰ। ਆਹ ਦੇ ਇੱਧਰ ਨੂੰ ਆਓ ਜਿੱਥੇ ਮੈਂ ਖੜਾ ਸੀਗਾ ਪਹਿਲਾਂ। ਆਹ ਦੇ ਆਹ ਸੇਵਾਦਾਰਾਂ ਵੱਲੋਂ ਲੰਗਰ ਚੱਲ ਪਿਆ ਆ ਬਰਮੀ ਦਾ ਕਰਕੇ। ਗਰਮੀ ਬਹੁਤ ਆ, ਤਾਂ ਕਰਕੇ ਸੰਗਤ ਧੁੱਪੇ ਬੈਠੀ ਆ ਸਾਰੀ। ਬਰਮੀ ਦਾ ਲੰਗਰ ਚੱਲ ਪਿਆ, ਆਪਾਂ ਵੀ ਛਕਣ ਲੱਗੇ ਆ ਜੀ ਬਰਮੀ ਦਾ ਲੰਗਰ। ਗਰਮੀ ਬਹੁਤ ਆ। ਬਾਕੀ ਤਾਂ ਸਾਡੇ ਬੰਦੇ ਮੈਨੂੰ ਲੱਗਦਾ ਪਤਾ ਨਹੀਂ ਹੁਣ ਕਿੱਧਰ ਬੈਠੇ ਆ ਜਾ ਕੇ, ਮੈਨੂੰ ਦਿਸੇ ਨਹੀਂ। ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਲੈਣਾ। ਸਵੇਰ ਦਿਆਂ ਨੇ ਨਹੀਂ ਆਪਾਂ ਬਣਾਈ ਸੀ, ਤਾਂ ਨਹੀਂ ਬਣਾਈ। ਫਿਰ ਮੰਨ ਲਓ ਵੀ ਫਿਰ ਕੰਮ 'ਚ ਨਹੀਂ ਧਿਆਨ ਰਹਿੰਦਾ ਵੀ ਕਦੇ ਆਹ ਕਰ ਲਓ, ਕਦੇ ਆਹ ਬਣਾ ਲਓ, ਹਨਾ। ਫਿਰ ਚੰਗਾ ਜਿਹਾ ਵੀ ਨਹੀਂ ਲੱਗਦਾ ਹੈਗਾ ਵੀ ਬਾਰ-ਬਾਰ ਕੈਮਰਾ ਕੱਢਦੇ ਫਿਰੋ, ਤਾਂ ਕਰਕੇ। ਆਹ ਦੇਖੋ ਇੱਧਰਲੇ ਪਾਸੇ ਹੁਣ ਜਿੱਧਰ ਮੈਂ ਗੱਡੀਆਂ ਖੜੀਆਂ ਦਿਖਾ ਲਈਆਂ ਸੀ ਨਾ ਪਿਛਲੇ ਵਲੋਗ 'ਚ, ਤਾਂ ਉੱਥੇ ਮਿੱਟੀ ਦੀਆਂ ਟਰਾਲੀਆਂ ਬਹੁਤ ਆ ਗਈਆਂ, ਕਿਉਂਕਿ ਜਿਹੜਾ ਪਰਸੋਂ ਰਾਤੀ ਹੈ ਨਾ ਵਾਢਾ ਲੱਗਾ, ਉਹਦੇ ਨਾਲ ਸੌ ਡੇਢ ਸੌ ਟਰਾਲੀ ਤਾਂ ਉੱਥੋਂ ਕਈ ਜਾ ਪਈ ਆ ਵਿੱਚ ਇੱਕਦਮ ਹੀ। ਹੁਣ ਸੇਵਾਦਾਰ ਤਾਂ ਬਹੁਤ ਆ, ਇੱਧਰ ਉੱਧਰ ਛਾਵੇਂ ਹੋ ਕੇ ਬੈਠੇ ਆ, ਕਿ ਉਹ ਘੰਟੇ ਕੁ ਤੱਕ ਫਿਰ ਸਾਰਿਆਂ ਨੇ ਬਾਹਰ ਆਉਣਾ ਆ। ਗਰਮੀ ਬਹੁਤ ਆ ਹਨਾ, ਸਵੇਰ ਦਿਆਂ ਨੇ ਬਹੁਤ ਹੱਲਾ ਮਾਰਿਆ ਸੀ। ਉੱਦਾਂ ਕੰਮ ਇੱਥੇ ਵੀ ਨਾਲ ਦੀ ਨਾਲ ਚੱਲੀ ਜਾਂਦਾ ਆਂਦੇ ਬੋਰੇ ਭਰਨ ਦਾ। ਇੱਧਰ ਆਈਆਂ ਮਿੱਟੀ ਦੀਆਂ ਟਰਾਲੀਆਂ ਬਹੁਤ ਆਈਆਂ ਆ, ਕਈ ਲਾਹ ਕੇ ਚੱਲ ਗਏ ਆ ਹੁਣ। ਇੱਕ ਮੈਂ ਤੁਹਾਨੂੰ ਪਿੱਛੇ ਦਿਖਾ ਲਿਆ ਸੀਗਾ ਲੰਗਰ ਚੱਲਦਾ, ਇੱਕ ਉਹ ਬੰਨ ਦੇ ਦੂਸਰੇ ਪਾਸੇ ਆ, ਤਾਂ ਇੱਕ ਇੱਧਰ ਮੋਟਰ ਤੇ ਲੰਗਰ ਚੱਲ ਰਿਹਾ ਪੱਕਾ ਹੀ, ਇਹ ਵੀ ਚੱਲਦਾ ਹੀ ਰਹਿੰਦਾ ਇੱਥੇ। ਸੇਵਾਦਾਰ ਇੱਥੇ ਬੈਠ ਜਾਂਦੇ ਆ, ਆ ਕੇ ਪ੍ਰਸ਼ਾਦਾ ਪਾਣੀ ਛਕ ਲੈਂਦੇ ਆ। ਇਹ ਵੀ ਲੰਗਰ ਚੱਲਦਾ ਹੀ ਰਹਿੰਦਾ ਇੱਥੇ। ਇਹ ਲੰਗਰ ਮੈਨੂੰ ਦੱਸਿਆ ਜੀ ਹੁਣ ਸੇਵਾਦਾਰਾਂ ਨੇ, ਕਹਿੰਦੇ ਇਹ ਰਾਜਾ ਸਾਹਿਬ ਤੋਂ ਵੀ ਆਲੇ ਦੁਆਲੇ ਦੇ ਪਿੰਡਾਂ ਤੋਂ, ਬਲਾਚੌਰ ਕੋਲ ਜਿਹੜੀ ਮਜਾਰੀ ਆ ਉੱਥੋਂ ਤੱਕ ਤੋਂ ਵੀ ਇੱਥੇ ਲੰਗਰ ਕਹਿੰਦੇ ਬਣ ਕੇ ਇੱਦਾਂ ਸੇਵਾਦਾਰ ਫੜਾ ਜਾਂਦੇ ਆ, ਤਾਂ ਫਿਰ ਇੱਥੇ ਚੱਲਦਾ ਰਹਿੰਦਾ ਆ ਜੀ ਲੰਗਰ। ਚੌਵੀ ਘੰਟੇ ਚੱਲੀ ਜਾਂਦਾ ਆ ਹਨਾ ਇਹ ਲੰਗਰ, ਜਿੱਦਾਂ ਪਿੰਡਾਂ ਤੋਂ ਸੰਗਤ ਆਲੇ ਦੁਆਲੇ ਤੋਂ ਬਣਾ ਕੇ ਦੇ ਜਾਂਦੀ ਆ, ਬਾਕੀ ਰਾਜਾ ਸਾਹਿਬ ਤੋਂ ਆ ਜਾਂਦਾ। ਚੌਵੀ ਘੰਟੇ ਚੱਲਦਾ ਇਹ ਲੰਗਰ।
ਚਾਹ ਦਾ ਲੰਗਰ ਵੀ ਤੇ ਪ੍ਰਸ਼ਾਦੇ ਦਾ ਵੀ।
ਪ੍ਰਸ਼ਾਦੇ ਦਾ ਤੇ ਚਾਹ ਦਾ ਚੌਵੀ ਘੰਟੇ ਚੱਲਦਾ,
ਚੌਵੀ ਘੰਟੇ ਚੱਲਦਾ ਜੀ, ਠੰਡਾ ਜਲ।
ਠੰਡੇ ਚੱਲਦਾ ਨਾਲ ਨਾਲ। ਠੀਕ ਹੈ ਜੀ।
ਬਾਕੀ ਆ ਆ ਜੀ ਜਿਹੜੇ ਇੱਥੇ ਫਾਂਬੜਿਆਂ ਦਾ ਬੇਗੋਵਾਲ ਦੇ ਗੱਭੇ ਦਾਣਾ ਮੰਡੀ ਆ ਨਾ, ਉੱਥੇ ਬਹੁਤ ਮਿੱਟੀ ਦੀ ਟਰਾਲੀ ਸੌਕ ਪਈ ਸੀ ਉੱਦਾਂ। ਉਹ ਸਾਰੀ ਫਿਰ ਮੈਨੂੰ ਹੁਣ ਸੇਵਾਦਾਰਾਂ ਨੇ ਦੱਸਿਆ ਸੀਗਾ ਵੀ ਤਾਂ ਹੀ ਇੱਧਰੋਂ ਚੱਕ ਕੇ ਲੈ ਗਏ ਸੀ, ਜਿਹੜਾ ਪਰਸੋਂ ਨੂੰ ਹਨਾ ਉੱਥੇ ਬੰਨ੍ਹ ਨੂੰ ਵਾਢਾ ਲੱਗ ਗਿਆ ਸੀਗਾ ਰਾਤ ਨੂੰ। ਉਹ ਫਿਰ ਕੱਲ੍ਹ ਸਵੇਰੇ ਸਵੇਰੇ ਕਹਿੰਦੇ ਇੱਦਾਂ ਹੀ ਲੈ ਗਏ ਸੀ ਚੱਕ ਕੇ, ਬੋਰੇ ਤਾਂ ਥੋੜ੍ਹੇ ਹੀ ਭਰ ਹੋਏ ਸੀ ਟਰਾਲੀਆਂ ਦੇ ਨਾਲ, ਫਿਰ ਮਸ਼ੀਨਾਂ ਨੇ ਦਵਾ ਦਵ ਭਰ ਕੇ ਜਾਣੀ ਉੱਧਰ ਨੂੰ ਟਰਾਲੀਆਂ ਤੋਰਤੀਆਂ ਸੀਗੀਆਂ। ਇੱਥੇ ਬਹੁਤ ਵੱਡਾ ਢੇਰ ਲੱਗਿਆ ਸੀਗਾ, ਹੁਣ ਦੁਬਾਰਾ ਫੇਰ ਆਉਣ ਲੱਗ ਪਈ ਇੱਥੇ ਮਿੱਟੀ ਕੁਛ, ਨਹੀਂ ਤਾਂ ਜ਼ਿਆਦਾ ਹੁਣ ਉੱਧਰ ਹੀ ਸਟਾਉਣ ਲੱਗ ਪਏ ਆ ਦੂਸਰੇ ਪਾਸੇ, ਜਿੱਥੇ ਉੱਦਣ ਗੱਡੀਆਂ ਖੜੀਆਂ ਸੀ, ਤੁਸੀਂ ਦੇਖਿਆ ਵੀ ਹੋਣਾ, ਜਿੱਥੇ ਇੱਕ ਕਾਰ ਪਾਰਕ ਜਿਹੀ ਬਣਾਈ ਹੋਆ। ਤਾਂ ਬਾਕੀ ਹੁਣ ਅਸੀਂ ਵੀ ਚੱਲੇ ਸੀਗੇ, ਤਾਂ ਟਾਈਮ ਹੋ ਗਿਆ ਆ ਪੌਣੇ ਕੁ ਪੰਜ ਦਾ, ਸਾਢੇ ਚਾਰ ਤੋਂ ਪੌਣੇ ਪੰਜ ਦੇ ਵਿੱਚ ਚਾਲੀ ਕੁ ਹੋ ਗਏ ਆ। ਤਾਂ ਸੇਵਾਦਾਰ ਕਹਿੰਦੇ ਚੱਲੀਏ ਹੁਣ, ਅੱਧਾ ਕੁ ਘੰਟਾ ਹੀ ਲਵਾਇਆ ਹੁਣ ਤਾਂ ਰੋਟੀ ਖਾ ਕੇ ਦੁਬਾਰਾ। ਤਾਂ ਬਾਕੀ ਠੀਕ ਆ ਜੀ, ਚੈਨਲ ਨੂੰ ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ, ਤਾਂ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ, ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਹੁਣ। ਤਾਂ ਸੌਰੀ, ਇੱਕ ਗੱਲ ਤਾਂ ਮੈਨੂੰ ਹੋਰ ਚੇਤਾ ਆ ਗਿਆ, ਮੈਨੂੰ ਅੱਜ ਇੱਕ ਵੀਰ ਨੇ ਉੱਥੋਂ ਨਵਾਂ ਸ਼ਹਿਰ ਤੋਂ ਪੁੱਛਿਆ ਸੀਗਾ, ਉਹ ਆਏ ਸੀਗੇ ਵੀ ਸੇਵਾਦਾਰ ਕਿੰਨੇ ਕਿਆ, ਉਹਨੇ ਫਰੂਟ ਲੈ ਕੇ ਆਉਣਾ ਸੀ ਹਨਾ, ਵੀ ਕਿੰਨਾ ਕੁ ਫਰੂਟ ਲੈ ਕੇ ਆਈਏ। ਵੈਸੇ ਹੀ ਮੈਂ ਇਨਫੋਰਮੇਸ਼ਨ ਲਈ ਦੱਸ ਰਿਹਾ ਹਾਂ ਵੀ ਜੇ ਕਿਸੇ ਨੇ ਕੋਈ ਵੀ ਚੀਜ਼ ਲਿਆਉਣੀ ਹੁੰਦੀ ਹੈ ਨਾ, ਇੱਥੇ ਬੁਰਜ਼ ਟਹਿਲ ਦਾਸ ਬੰਨ੍ਹ 'ਤੇ ਪੰਜ ਸੱਤ ਸੌ ਕੁ ਪੰਜ ਸੱਤ ਸੌ ਬੰਦਾ ਤਾਂ ਹੁੰਦਾ ਹੀ ਆ ਪੱਕਾ ਹੀ ਹੈ ਨਾ, ਸਦਾ ਹੀ ਰਹਿੰਦਾ ਹੀ ਆ। ਵੀ ਜੇ ਕਿਸੇ ਨੇ ਲਿਆਉਣਾ ਹੁੰਦਾ ਕੋਈ ਫਰੂਟ ਜਾਂ ਕੁਛ ਵੀ, ਵੀ ਇੰਨਾ ਕੁ ਤਾਂ ਸੇਵਾਦਾਰ ਰਹਿੰਦਾ ਹੀ ਆ ਇੱਥੇ ਦਿਨ ਨੂੰ ਜਿੱਦਾਂ। ਬਾਕੀ ਆਪੋ ਆਪਣੀ ਹਰੇਕ ਦੀ ਸ਼ਰਧਾ ਆ ਵੀ ਕਿੰਨਾ ਕਿਸੇ ਨੇ ਲੈ ਕੇ ਆਉਣਾ। ਤਾਂ ਉਹ ਮੈਨੂੰ ਵੀਰੇ ਨੇ ਫੋਨ ਕਰਕੇ ਪੁੱਛਿਆ ਸੀ ਵੀ ਕਿੰਨਾ ਕੁ ਜੇ ਅਸੀਂ ਲੈ ਕੇ ਆਉਣਾ ਹੋਵੇ ਫਰੂਟ, ਤਾਂ ਅੰਦਾਜ਼ਾ ਜਿਹਾ ਉਹਨਾਂ ਨੂੰ ਅਸੀਂ ਦੱਸਿਆ ਵੀ ਸੱਤ ਕੁ ਸੌ ਬੰਦਾ ਅੱਜ ਹੈਗਾ ਆ ਐਤਵਾਰ ਕਰਕੇ ਹੈ ਨਾ, ਕਰਕੇ ਇੱਧਰ ਉੱਧਰ ਬਹੁਤ ਪਾਸੇ ਹੁੰਦਾ ਆ ਸੇਵਾਦਾਰ ਖਿਲ ਰਿਹਾ ਵੀ ਅੰਦਾਜ਼ਾ ਜਿਹਾ ਉਦੋਂ ਹੀ ਹੁੰਦਾ ਜਦੋਂ ਆਪਾਂ ਉੱਥੇ ਦੋ ਤਿੰਨ ਘੰਟੇ ਰਹਿੰਦੇ ਆ ਹੈ ਨਾ, ਤਾਂ ਕਰਕੇ। ਬਾਕੀ ਠੀਕ ਆ ਜੀ, ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।